ਪੰਜਾਬ ਵਿੱਚ ਗੈਂਗਸਟਰਾਂ ਵੱਲੋਂ ਫਰੋਤੀਆਂ ਮੰਗਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ ਤੇ ਹੁਣ ਤਾਂ ਹਾਲਾਤ ਇੱਥੋਂ ਤੱਕ ਹੋ ਗਏ ਨੇ ਕਿ ਫਰੋਤੀਆਂ ਨਾ ਦੇਣ ਤੇ ਗੈਂਗਸਟਰ ਸਰੇ ਆਮ ਗੋਲੀਆਂ ਚਲਾ ਕੇ ਲੋਕਾਂ ਨੂੰ ਫਰੋਤੀਆਂ ਦੇਣ ਲਈ ਮਜਬੂਰ ਕਰ ਰਹੇ ਹਨ ਜਿ ਬਿਲਕੁਲ ਅਜਿਹਾ ਹੀ ਇੱਕ ਵਾਕਿਆ ਪੰਜਾਬ ਦੇ ਝੰਡਿਆਲਾ ਗੁਰੂ ਤੋਂ ਦੇਖਣ ਨੂੰ ਆਇਆ ਜਦੋਂ ਸੁਰਿੰਦਰ ਕੁਮਾਰ ਨਾਮ ਦੇ ਕਰਿਆਨਾ ਵਪਾਰੀ ਤੋਂ 50 ਲੱਖ ਰੁਪਏ ਦੀ ਫਰੋਤੀ ਮੰਗੀ ਗਈ ਪੈਸੇ ਨਾ ਮਿਲਣ ਤੇ ਗੈਂਗਸਟਰਾਂ ਵੱਲੋਂ ਸੁਰਿੰਦਰ ਕੁਮਾਰ ਦੀ ਦੁਕਾਨ ਤੇ ਗੋਲੀਆਂ ਵੀ ਚਲਾਈਆਂ ਗਈਆਂ ਜਿਸ ਵਿੱਚ ਇੱਕ ਆਦਮੀ ਤੇ ਗੋਲੀ ਲੱਗੀ ਪਰੰਤੂ ਬਾਵਜੂਦ ਇਸ ਦੇ ਪੁਲਿਸ ਵੱਲੋਂ ਸੁਵਿੰਦਰ ਕੁਮਾਰ ਨੂੰ ਨਾ ਤਾਂ ਕੋਈ ਸੁਰੱਖਿਆ ਉਪਲਬਧ ਕਰਾਈ ਗਈ ਅਤੇ ਨਾ ਹੀ ਕੋਈ ਕਾਰਵਾਈ ਕੀਤੀ ਗਈ। ਪੁਲਿਸ ਅਫਸਰਾਂ ਦੇ ਦਫ਼ਤਰਾਂ ਦੇ ਥਾਣਿਆਂ ਤੋਂ ਥੱਕ ਹਾਰ ਕੇ ਹੁਣ ਸੁਵਿੰਦਰ ਕੁਮਾਰ ਆਪਣੀ ਸੁਰੱਖਿਆ ਲਈ ਨਿਹੰਗ ਸਿੱਖ ਸੰਸਥਾ ਦਸ਼ਮੇਸ਼ ਤਰਨਾ ਦਲ ਦੇ ਮੁਖੀ ਜਥੇਦਾਰ ਬਾਬਾ ਮੇਜਰ ਸਿੰਘ ਕੋਲ ਪਹੁੰਚੇ ਤੇ ਉਨ੍ਹਾਂ ਕੋਲ ਸੁਰੱਖਿਆ ਦੀ ਗੁਹਾਰ ਲਗਾਈ। ਜਿਸ ਤੋਂ ਬਾਅਦ ਨਿਹੰਗ ਮੁਖੀ ਬਾਬਾ ਮੇਜਰ ਸਿੰਘ ਆਪਣੇ ਨਿਹੰਗ ਸਿੱਖ ਜਥੇ ਨਾਲ ਕ੍ਰੈਨਾਵ ਬਾਰੀ ਸੁਵਿੰਦਰ ਕੁਮਾਰ ਦੀ ਦੁਕਾਨ ਤੇ ਪਹੁੰਚੇ ਉਤੇ ਪ੍ਰੋਸਾ ਦਵਾਇਆ ਕਿ ਹੁਣ ਉਸ ਦੀ ਸੁਰੱਖਿਆ ਨਿਹੰਗ ਸਿੰਘ ਜੱਥੇਬੰਦੀ ਕਰੇਗੀ ਇਸ ਦੇ ਨਾਲ ਹੀ ਬਾਬਾ ਮੇਜਰ ਸਿੰਘ ਨੇ ਗੈਂਗਸਟਰਾਂ ਨੂੰ ਵੀ ਸਖਤ ਚੇਤਾਵਨੀ ਦਿੰਦਿਆਂ ਕਿਹਾ ਕਿ ਹੁਣ ਜੇ ਕਿਸੇ ਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਨਤੀਜਿਆਂ ਲਈ ਤਿਆਰ ਰਹਿਣ ਕਿਉਂਕਿ ਨਿਹੰਗ ਸਿੰਘ ਹੁਣ ਉਨ੍ਹਾਂ ਦੇ ਨਾਲ ਹਨ ਇਸ ਦੇ ਨਾਲ ਹੀ ਬਾਬਾ ਮੇਜਰ ਸਿੰਘ ਨੇ ਪੁਲਿਸ ਪ੍ਰਸ਼ਾਸਨ ਤੇ ਵੀ ਉਂਗਲੀ ਚੁੱਕਦਿਆਂ ਪੰਜਾਬ ਸਰਕਾਰ ਨੂੰ ਵਪਾਰੀਆਂ ਦੀ ਸੁਰੱਖਿਆ ਕਰਨ ਦੀ ਅਪੀਲ ਵੀ ਕੀਤੀ ਦੇਖੋ ਇਹ ਪੂਰੀ ਵੀਡੀਓ ਤੇ ਕਮੈਂਟ ਕਰਕੇ ਦਿਓ ਇਸ ਖਬਰ ਦੇ ਉੱਤੇ ਆਪਣੇ ਵਿਚਾਰ ਪ੍ਰਸਾਰਜੀ ਵਾਹਿਗੁਰੂ ਜੀ ਕੀ ਬੋਲੇ ਦਾ ਜਹਦਰ ਮੇਜਰ ਸਿੰਘ ਸੋਢੀ ਮੁਖੀ ਦਸ਼ਮੇਸ਼ ਤਰਨਾਦਲ ਜੋ ਅੱਜ ਅਸੀਂ ਆਪਣੇ ਸ਼ਹਿਰ ਜੰਡਿਆਲਾ ਗੁਰੂ ਦੇ ਵਿੱਚ ਬਾਜੀ ਸਰੇਂਦਰ ਕੁਮਾਰ ਜੀ ਸਰਲੀਆਂ ਵਾਲੇ ਜਿਹਨਾਂ ਦਾ ਕਰਿਆਨਾ ਸਟੋਰ ਹੈ ਇੱਥੇ ਬੈਠੇ ਆ ਸੋ ਸਾਰਿਆਂ ਨੂੰ ਪਤਾ ਹੈ ਪਿਛਲੇ ਦਿਨੀ ਜਿਹੜੀ ਘਟਨਾ ਹੋਈ ਕਿ ਇੱਥੇ ਕੁਝ ਗੁੰਡਿਆਂ ਵੱਲੋਂ ਗੋਲੀਬਾਰੀ ਕੀਤੀ ਗਈ ਜਿਸ ਦੇ ਵਿੱਚ ਇੱਕ ਵੀਰ ਨੂੰ ਗੋਲੀ ਲੱਗਣ ਕਰਕੇ ਜ਼ਖਮੀ ਹੋਇਆ ਜਿਹੜੇ ਇਹਨਾਂ ਨੂੰ ਮਾਰਨ ਦੀ ਨੀਤ ਦੇ ਨਾਲ ਆਏ ਸਨ ਸੋ ਮੈਂ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਵੇਖੋ ਇੱਕ ਮਾਮੂਲੀ ਜਿਹਾ ਇਹਨਾਂ ਦਾ ਕਾਰੋਬਾਰ ਆ ਕਰਿਆਨੇ ਦਾ ਜਿਸ ਦੇ ਵਿੱਚੋਂ ਜੇ ਕੋਈ ਕੁਇੰਟਲ ਚੀਜ਼ ਲੈਣਗੇ ਤੇ ਹੱਦ ਕੋਈ 200 ਰੁਪਿਆ 100 ਰੁਪਿਆ ਬਾਈਦਾ ਹੋ ਇਹੋ ਜਿਹੇ ਕਾਰੋਬਾਰਾਂ ਦੇ ਵਿੱਚ ਕੋਈ ਏਡੇ ਵੱਡੇ ਬੈਨੀਫਿਟ ਨਹੀਂ ਹੁੰਦੇ ਕੋਈ ਏਡੀ ਵੱਡੀ ਮਾਰ ਜ ਨਹੀਂ ਹੁੰਦੇ ਜਿੰਨੀ ਤੁਸੀਂ ਇਹਨਾਂ ਕੋ ਰਕਮ ਮੰਗੀ ਜਾਂਦੇ ਜੇ ਬੰਦਾ ਕੋ ਬੰਦਾ ਵੇਖ ਕੇ ਮੰਗ ਲਿਆ ਕਰੋ ਬਾਕੀ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਇਹਨਾਂ ਦੀ ਜਾਣ ਮਾਲ ਦੀ ਰਾਖੀ ਕੀਤੀ ਜਾਵੇ ਸੋ ਦਲਪੰਥ ਵੱਲੋਂ ਇਹਨਾਂ ਦੀ ਝਾਲਮਾਲ ਦੀ ਰਾਖੀ ਦੀ ਵੀ ਜਿਹੜੀ ਆ ਜ਼ਿੰਮੇਵਾਰੀ ਲਈ ਜਾਊਗੀ ਤਾਂ ਜੋ ਇਹਨਾਂ ਨੂੰ ਜਿਹੜਾ ਇਹ ਤਾਂ ਨਜਾਇਜ਼ ਤੌਰ ਤੇ ਪਰੇਸ਼ਾਨ ਕੀਤਾ ਜਾ ਰਿਹਾ ਤੇ ਆਏ ਦੇਣੀ ਜੰਡਿਆਲਾ ਗੁਰੂ ਦੇ ਵਿੱਚ ਜੰਡਿਆਲੇ ਗੁਰੂ ਦੇ ਵਿੱਚ ਆਏ ਦੇਣੀ ਹਫਤਾ ਨਹੀਂ ਪੈਂਦਾ ਤੇ ਇੱਥੇ ਕੋਈ ਨਾ ਕੋਈ ਜਾਂ ਆਪਣੇ ਨਿੱਜੀ ਵਿਰੋਧ ਕਰਕੇ ਗੋਲੀ ਚਾਲਦੀ ਹੈ ਜਾਂ ਕਿਸੇ ਕੋਲ ਆਪਣਾ ਫਰौती ਮੰਗਣ ਦੇ ਚੱਕਰ ਦੇ ਵਿੱਚ ਜੰਡਿਆਲਾ ਗੁਰੂ ਕਿੱਡਾ ਕ ਅਮੀਰ ਸ਼ਹਿਰ ਹੈ ਸਾਰਿਆਂ ਨੂੰ ਪਤਾ ਹੈ ਇੱਥੇ ਮਹਾਸਾਰੇ ਜਿਹੜੇ ਵਪਾਰੀ ਆ ਛੋਟੇ ਵਪਾਰੀ ਆ ਮਹਾ ਗੁਜਾਰੀ ਚੱਲਦੇ ਆ ਪ੍ਰਸ਼ਾਸਨ ਨੂੰ ਜ਼ਰੂਰੀ ਬੇਨਤੀ ਆ ਕਿ ਇੱਥੇ ਇੱਕ ਸ਼ਹਿਰ ਦੇ ਵਿੱਚ ਤੁਸੀਂ ਚੌਕੀ ਬਣਾਈ ਹੋਈ ਆ ਕਿਤੇ ਥਾਣਾ ਵਾਂਡੀ ਐਸਪੀ ਸਾਹਿਬ ਦਾ ਇੱਥੇ ਆਪਣਾ ਦਫ਼ਤਰ ਆ ਜੇ ਇੱਥੇ ਤੁਹਾਡਾ ਇੰਨਾ ਏਡੇ ਵੱਡੀ ਤਦਾਦ ਦੇ ਵਿੱਚ ਹੁੰਦਿਆ ਹੋਇਆ ਵੀ ਫਿਰ ਸਾਹਮਣੇ ਆਪਣੀ ਭਾਰਤੀ ਫੌਜ ਦੀ ਸ਼ੌਣੀ ਆ ਜੇ ਇੰਨੀ ਤਦਾਦ ਦੇ ਵਿੱਚ ਸਾਡੀ ਜਿਹੜੇ ਦੇਸ਼ ਦੀ ਸੁਰੱਖਿਆ ਕਰਨ ਵਾਲਾ ਪ੍ਰਸ਼ਾਸਨ ਇੱਥੇ ਬੈਠਾ ਆ ਫਿਰ ਵੀ ਇੰਨੇ ਨੁਕਸਾਨ ਹੋ ਰਿਹਾ ਤੇ ਬਹੁਤ ਮਾੜੀ ਗੱਲ ਆ ਇਹਦੇ ਪ੍ਰਸ਼ਾਸਨ ਦੇ ਆਪਣਾ ਮੱਥੇ ਤੇ ਕਲੰਕ ਆਣਾ ਥੋੜਾ ਸਖਤ ਹੋਵੋ ਅਸੀਂ ਤੁਹਾਡਾ ਸਹਿਯੋਗ ਕਰਾਂਗੇ ਜੰਡੇਆਲਾ ਗੁਰੂ ਦੇ ਵਾਸੀ ਤੁਹਾਡਾ ਸਹਿਯੋਗ ਕਰਨਗੇ ਆਪਾਂ ਰਲ ਮਿਲ ਕੇ ਇਹ ਜਿਹੜੀਆਂ ਆਪਣਾ ਆਲਾਮ ਤਾਂ ਲੱਗ ਗਈਆਂ ਜੰਡੇਆਲਾ ਗੁਰੂ ਨੂੰ ਇਹਨਾਂ ਦੂਰ ਕਰੀਏ ਅਤੇ ਜਿਹੜੇ ਵੀਰ ਭਟਕੇ ਹੋਏ ਹਨ ਜਿਹੜੇ ਇਸ ਤਰ੍ਹਾਂ ਦੇ ਕੰਮ ਕਰਦੇ ਹਨ ਫਰੋਤੀਆਂ ਮੰਗਣਦੇ ਉਹਨਾਂ ਨੂੰ ਵੀ ਬੇਨਤੀ ਭਾਈ ਆਪਣਾ ਆਪਣਾ ਕਾਰੋਬਾਰ ਕਰੋ ਆਪਣੀ ਮਿਹਨਤ ਨਾਲ ਬਣੋ ਕਿਉਂ ਦੂਜੇ ਦੀ ਮਿਹਨਤ ਵਾਰ ਨਿਗਾ ਰੱਖਦੇ ਜੇ ਕਿਉਂ ਦੂਜੇ ਜੇ ਕੋਈ ਮਿਹਨਤ ਕਰਕੇ ਇੱਥੋਂ ਤੱਕ ਆਇਆ ਇਹ ਗਰੀਬੀ ਚੋਂ ਉੱਠ ਕੇ ਵਿਚਾਰਿਆ ਨੇ ਜੇ ਛੋਟੀ ਜੀ ਦੁਕਾਨ ਪਾ ਲਈ ਹੈ ਕਰਿਆਨੇ ਦੀ ਤੇ ਤੁਸੀਂ ਇਹਨਾਂ ਨੂੰ ਤਾਂ ਕਰਨਾ ਸ਼ੁਰੂ ਕਰ ਦਿੱਤਾ ਵਾ ਇਹ ਨਾ ਹੋਵੇ ਕਿ ਕੱਲ ਨੂੰ ਆਉਣ ਵਾਲਾ ਜਿਹੜਾ ਸਮਾਵ ਉਹ ਤੁਹਾਡੇ ਵਾਸਤੇ ਵੀ ਬੰਦ ਭਾਗਾ ਹੋਵੇ ਸੋ ਤੁਸੀਂ ਵੀ ਸੰਭਲ ਕੇ ਚੱਲੋ ਆਪਣੇ ਕਾਰੋਬਾਰ ਕਰੋ ਰੋਜੀ ਰੋਟੀ ਸਾਰੇ ਨੂੰ ਪਰਮੇਸ਼ਰ ਦਿੰਦਾ ਵਾ ਤੁਸੀਂ ਆਪਣੀ ਰੋਜੀ ਰੋਟੀ ਰੱਬ ਕੋੋਂ ਮੰਗੋ ਕਿਉਂਕਿ ਇਹਦੇ ਗਰੀਬ ਦੇ ਗਰੀਬ ਮਾਰ ਕਰਦੇ ਜੀ ਕਿਉਂ ਕਿਸੇ ਦੇ ਮੂੰਹ ਜੋ ਖੋਂਦੇ ਜੀ ਤੇ ਜੇ ਨਹੀਂ ਉਹ ਪਰ ਸਕਦਾ ਵੇਖੋ ਤੁਹਾਡੀ ਗੋਲੀ ਖਾਣ ਦਾ ਕਿਸੇ ਨੂੰ ਸ਼ੌਂਕ ਨਹੀਂ ਹੈਗਾ ਉਹੋ ਹੀ ਤੁਹਾਡੀ ਗੋਲੀ ਖਾਉਣਾ ਜਿਹਦੇ ਕੋਲ ਪੈਸੇ ਨਹੀਂ ਹੈਗੇ ਜਿੰਨੇ ਤੁਸੀਂ ਮੰਗ ਕਰਦੇ ਉਹਨੇ ਉਹਦੇ ਕੋ ਹੈਗੇ ਨਹੀਂ ਤੇ ਉਹ ਫਿਰ ਕੀ ਕਰੂ ਫਿਰ ਤੇ ਗੋਲੀ ਖਾਉਣਾ ਇਨਾ ਸੋਚਿਆ ਕਰੋ ਕਿ ਉਹ ਬਾਦ ਦਿਮਾਗ ਹੁੰਦੇ ਜੀ ਇਹ ਗਰੀਬ ਬੰਦੇ ਨੇ ਇਨਾ ਗਰੀਬਾਂ ਕੋਲੋਂ ਨਾ ਇਹੋ ਜਾ ਪ੍ਰੋਤਿਆ ਮੰਗਿਆ ਕਰੋ ਸੋ ਬਾਕੀ ਜਿਹੜੇ ਬਾਬਾ ਜੀ ਬਵੇਕ ਸਿੰਘ ਜੀ ਆਏ ਨੇ ਸਾਡੇ ਪ੍ਰਧਾਨ ਸਾਹਿਬ ਆਏ ਨੇ ਅਤੇ ਭਾਈ ਮਨਜੀਤ ਸਿੰਘ ਜੀ ਚੇਅਰਮੈਨ ਬਾਬਾ ਜੀ ਹੁਣ ਸਿੰਘ ਸਰਪੰਚ ਦੀ ਸੋਸਾਇਟੀ ਰਵਿੰਦਰ ਸਿੰਘ ਜੀ ਪ੍ਰਧਾਨ ਸਾਡੇ ਹੋਰ ਵੀ ਸਤਕਾਰਯੋਗ ਜਿਹੜੇ ਸ਼ਹਿਰ ਦੇ ਪਤਵੰਤੇ ਇੱਥੇ ਪਹੁੰਚੇ ਆ ਸਾਰਿਆਂ ਵੱਲੋਂ ਬੇਨਤੀ ਹੈ ਕਿ ਇਹਨਾਂ ਦੀ ਜਾਣ ਮਾਲ ਦੀ ਰਾਖੀ ਜਿਹੜੀ ਪ੍ਰਸ਼ਾਸਨ ਆ ਉਹ ਤਾਂ ਤੈਅ ਦੇਈ ਨਾ ਪੂਰਾ ਤਨੋਂ ਮਨੋਂ ਹੋ ਕੇ ਇਹਨਾਂ ਦੀ ਜਿਹੜੀ ਰਾਖੀ ਕਰੇ ਅਤੇ ਇਹਨਾਂ ਨੂੰ ਹੋ ਸਕੇ ਤੇ ਜੇ ਸੁਰੱਖਿਆ ਦੀ ਲੋੜ ਆ ਤੇ ਇੱਥੇ ਦੋ ਮੁਲਾਜ਼ਮ ਵੀ ਭਾਇ ਜਾਣ ਹੋਰ ਵੀ ਜਿੱਥੇ ਕਿਤੇ ਜਾਬਦਾ ਵਾ ਕਿਉਂਕਿ ਪ੍ਰਸ਼ਾਸਨ ਨੂੰ ਸੀੜੀਆਂ ਹੁੰਦੀਆਂ ਪ੍ਰਸ਼ਾਸਨ ਦੇ ਕੋਲ ਉਹਨਾਂ ਦੇ ਆਪਣੇ ਲਿੰਕ ਹੁੰਦੇ ਆ ਉਹਨਾਂ ਕੋ ਪਹਿਲਾਂ ਪਹੁੰਚ ਜਾਂਦਾ ਵੀ ਕਿਸੇ ਥਾਂ ਕੋਈ ਹੋਣ ਵਾਲਾ ਇਹੋ ਜਿਹੜੇ ਪਹਿਲਾਂ ਜਾਣਕਾਰੀ ਰੱਖ ਕੇ ਤਾਂ ਜੋ ਜੰਡਿਆਲੇ ਦੇ ਵਿੱਚ ਜਿਹੜਾ ਅਮਨ ਅਮਾਨ ਬਹਾਲ ਕੀਤਾ ਜਾ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰਾ ਯਾਵੇਂ ਹਲ ਯਾਵੇਂ ਹੋ ਸਲੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਲਜੀਤ ਸਿੰਘ ਖਾਲਸਾ ਜੰਡਿਆਲਾ ਗੁਰੂ ਸੋ ਭਾਈ ਸਭ ਤੋਂ ਪਹਿਲਾਂ ਧੰਨਵਾਦੀ ਆ ਬਾਬਾ ਮੇਜਰ ਸਿੰਘ ਜੀ ਸੋਡੀ ਜੀ ਜਿਨ੍ਹਾਂ ਨੇ ਕੀਮਤੀ ਸਮੇਂ ਦੇ ਵਿੱਚੋਂ ਟਾਈਮ ਕੱਢ ਕੇ ਤੇ ਅੱਜ ਇਸ ਵੀਰ ਸੁਰਿੰਦਰ ਕਰਨਾ ਸਟੋਰ ਜਿਹੜਾ ਇਹਦੇ ਹੱਕ ਦੇ ਵਿੱਚ ਆਣ ਕੇ ਉਤਰੇ ਆ ਸੋ ਬੀਤੇ ਕਾਫੀ ਦਿਨਾਂ ਤੋਂ ਜਿਹੜਾ ਵਾ ਜੰਡਿਆਲਾ ਗੁਰੂ ਦੇ ਵਿੱਚ ਵੱਡੀਆਂ ਵਾਰ ਦਾ ਤਾਂ ਫਰੋਤੀ ਦੀਆਂ ਕਾਲਾਂ ਜਿਹੜੀਆਂ ਉਹ ਆ ਰਹੀਆਂ ਵਾ ਗੁੰਡਾਂ ਅੰਸਰਾ ਵੱਲੋਂ ਔਰ ਇਸ ਦੁਕਾਨ ਦੇਤੇ ਵੀ ਪਿਛਲੇ 4-5 ਦਿਨ ਪਹਿਲਾਂ ਜਿਹੜਾ ਵਾ ਗੋਲੀ ਦੇ ਨਾਲ ਇੱਕ ਵੀਰ ਜਿਹੜਾ ਵਾ ਉਹ ਜ਼ਖਮੀ ਹੋ ਗਿਆ। ਸੋ ਬਾਬਾ ਮੇਜਰ ਸਿੰਘ ਸੋਢੀ ਜੀ ਪੰਜਾਬ ਦੇ ਹਰ ਤਬਕੇ ਦੇ ਨਾਲ ਹਰ ਇਨਸਾਨ ਦੇ ਨਾਲ ਜਿਹੜਾ ਵਾ ਮੋਢੇ ਦੇ ਨਾਲ ਮੋਢਾ ਜੋੜ ਕੇ ਖੜੇ ਅਸੀਂ ਧੰਨਵਾਦੀ ਆ। ਇਹਨਾਂ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਵਾ ਕਿ ਜੇ ਸਾਨੂੰ ਆਪਣੀਆਂ 2 ਜਾਂ 4 ਫੌਜਾਂ ਦੇ ਸਿੰਘ ਵੀ ਇੱਥੇ ਤਾਇਨਾਤ ਕਰਨੇ ਪਏ ਤੇ ਅਸੀਂ ਕਰਾਂਗੇ ਔਰ ਪ੍ਰਸ਼ਾਸਨ ਨੂੰ ਵੀ ਇਹਨਾਂ ਨੇ ਬੇਨਤੀ ਕੀਤੀ ਆ ਕਿ ਜਿਵੇਂ ਡੀਐਸਪੀ ਦਫ਼ਤਰ ਥਾਣਾ ਜਡੇਾਲਾ ਗੁਰੂ ਚੌਂਕੀ ਤੇ ਨਾਲ ਹੀ ਭਾਰਤੀ ਫੌਜ ਦੀ ਜਿਹੜੀ ਸ਼ੌਣੀ ਆ ਉਹ ਹੌਣ ਦੇ ਬਾਵਜੂਦ ਵੀ ਇੰਨੀਆਂ ਘਟਨਾਵਾਂ ਜੰਡਿਆਲਾ ਗੁਰੂ ਦੇ ਵਿੱਚ ਜਿਹੜੀਆਂ ਵਾਪਰ ਰਹੀਆਂ ਨੇ ਇਹਨਾਂ ਦੇ ਉੱਤੇ ਨੱਥ ਪਾਈ ਜਾਵੇ ਔਰ ਬੇਨਤੀ ਕਰਦੇ ਆਂ ਜੰਡਿਆਲਾ ਗੁਰੂ ਦੇ ਸ਼ਹਿਰ ਨਿਵਾਸੀਆਂ ਨੂੰ ਕਿ ਭਾਈ ਤਗੜੇ ਹੋ ਕੇ ਇਸ ਵੇਲੇ ਜੋ ਨਸ਼ੇ ਦੀ ਦਲਦਲ ਬਣ ਚੁੱਕਾ ਪੰਜਾਬ ਉਹਦੇ ਵਿੱਚ ਜੰਡਿਆਲਾ ਗੁਰੂ ਜਿਹੜਾ ਵਾ ਉਹ ਨਸ਼ੇ ਦੀ ਦਲਦਲ ਦੇ ਵਿੱਚ ਤਸ ਚੁੱਕਾ ਪੂਰੀ ਤਰ੍ਹਾਂ ਇਹਨੂੰ ਆਪਾਂ ਬਾਹਰ ਕੱਢੀਏ ਆਪਣੀ ਲੜਾਈ ਸਾਨੂੰ ਜਿਹੜੀ ਆ ਉਹ ਆਪ ਲੜਨੀ ਪੈਣੀ ਆ ਸੋ ਆ ਬਾਬਾ ਮੇਜਰ ਸਿੰਘ ਜੀ ਸੋਡੀ ਵੱਲੋਂ ਇੱਕ ਵੱਡਾ ਅਭਰਾਲਾ ਕੀਤਾ ਗਿਆ ਪਿੰਡ ਚੋਹਾਨ ਦੇ ਵਿੱਚ ਚੋਹਾਨ ਕੈਸਲ ਪੈਲਸ ਦੇ ਵਿੱਚ ਜਿਹੜਾ ਵਾ ਨਸ਼ਾ ਛਡਾਊ ਯਾਗਰੂਕ ਜਿਹੜਾ ਵਾ ਉਹ ਕੈਂਪ ਲਾਇਆ ਜਾਊਗਾ ਜਿਹਦੇ ਵਿੱਚ ਨਸ਼ਾ ਛਡਾਉਣ ਵਾਸਤੇ ਜਿਹੜੇ ਵੱਡੇ ਯਤਨ ਕੀਤੇ ਜਾਣਗੇ ਔਰ ਬਹੁਤ ਯਾਤਰਾ ਵੀ ਕੱਢੀ ਜਾਊਗੀ ਜੰਡਿਆਲੇ ਦੇ ਜੰਡਿਆਲਾ ਗੁਰੂ ਦੇ ਵਿੱਚ ਜਿਹੜੀ ਆ ਉਹ ਨਸ਼ਾ ਮੁਕਤੀ ਦੇ ਤੌਰ ਤੇ ਯਾਤਰਾ ਕੀਤੀ ਜਾਊਗੀ ਬਹੁਤ ਵੀ ਜਿਹੜੀਆਂ ਗੋਲੀਆਂ ਚੱਲ ਰਹੀਆਂ ਸਭ ਔਰ ਆ ਜਿਹੜੇ ਗੈਂਗਸਟਰ ਇਹ ਹਰਕਤਾਂ ਕਰ ਰਹੇ ਨੇ ਇਹਨਾਂ ਦੇ ਵਿਰੋਧ ਦੇ ਵਿੱਚ ਵੀ ਜਿਹੜਾ ਵਾ ਵੱਡੀ ਰੈਲੀ ਵੱਡੀ ਯਾਤਰਾ ਜਿਹੜੀ ਆ ਉਹ ਕੱਢੀ ਜਾਊਗੀ ਔਰ ਬੇਨਤੀ ਕਰਦੇ ਆਂ ਵੀ ਆ 12 ਤਰੀਕ ਨੂੰ ਚੋਹਾਨ ਕੈਸਲ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸਾਰੇ ਇਲਾਕੇ ਪਿੰਡਾਂ ਦੇ ਵਿੱਚੋਂ ਸੰਗਤਾਂ ਪਹੁੰਚੋ ਤਾਂ ਜੋ ਆਪਾਂ ਆਪਣੀ ਨੌਜਵਾਨੀ ਨੂੰ ਜਿਹੜਾ ਵਾ ਉਹ ਨਸ਼ਿਆਂ ਤੋਂ ਬਚਾ ਸਕੀਏ ਵਾਹਿਗੁਰੂ ਜੀ ਕਾ ਖਾਲਸਾ ਜੀ ਵਾਹਿਗੁਰੂ ਜੀ ਕਾ ਫਤਿਹ ਜੀ ਜੀ ਵੇਖੋ ਬਿਲਕੁਲ ਢਿੱਲੀ ਕਾਰਗੁਜ਼ਾਰੀ ਜੇ ਗੱਲ ਕਰਦੀਏ ਇਸ ਵੀਰ ਦੀ ਤਰਸੇਮ ਕਰਿਆਨਾ ਸਟੋਰ ਦੀ ਇਹਨੂੰ 15 ਦਿਨ ਪਹਿਲਾਂ ਸਰੇਂਦਰ ਇਨੂੰ 15 ਦਿਨ ਪਹਿਲਾਂ ਤੋਂ ਜਿਹੜਾ ਵਾ ਫਰੋਤੀ ਦੀਆਂ ਧਮਕੀਆਂ ਆਉਣੀਆਂ ਸੀ 25 ਦਿਨ ਹੋ ਗਏ ਔਰ ਇਹਦੇ ਵੱਲੋਂ ਸੁਰੱਖਿਆ ਕਰਮੀਆਂ ਦੀ ਵੀ ਮੰਗ ਕੀਤੀ ਗਈ ਪਰ ਫਿਰ ਵੀ ਢਿੱਲੀ ਕਾਰਗੁਜ਼ਾਰੀ ਦੇ ਕਰਕੇ ਜਿਹੜਾ ਵਾ ਅੱਜ ਇੱਕ ਇੱਥੇ ਇਨਸਾਨ ਜਿਹੜਾ ਵਾ ਉਹ 4 ਦਿਨ ਪਹਿਲਾਂ ਆਪਣੀ ਜ਼ਿੰਦਗੀ ਦਾ ਹੱਥ ਤੋਂ ਬੈਣ ਲੱਗਾ ਸੀਗਾ ਸੋ ਪਹਿਲਾਂ ਵੀ ਇੱਕ ਜਿਹੜਾ ਇੱਥੇ ਦਾ ਕਾਉਂਸਲਰ ਆ ਉਹਦੇ ਸਿਰ ਦੇ ਵਿੱਚ ਗੋਲੀਆਂ ਮਾਰ ਕੇ ਉਹਦੀ ਵੀ ਹੱਤਿਆ ਕਰ ਦਿੱਤੀ ਗਈ ਉਹਨੇ ਵੀ ਮੰਗ ਕੀਤੀ ਸੀ ਪੁਲਿਸ ਪ੍ਰਸ਼ਾਸਨ ਨੂੰ ਪਰ ਕਿਸੇ ਵੀ ਤਰ੍ਹਾਂ ਦੀ ਜਿਹੜੀ ਆ ਉਹ ਕਾਰਗੁਜ਼ਾਰੀ ਨਜ਼ਰ ਨਹੀਂ ਆਈ ਪੁਲਿਸ ਪ੍ਰਸ਼ਾਸਨ ਦੀ ਇਹ ਆਪਣੀ ਤਾਂ ਨਿਕੰਮੀ ਹੈ ਆਪਣਾ ਪੁਲਿਸ ਤਾਂ ਬਿਲਕੁਲ ਨਿਕੰਮੀ ਆ ਨਾ ਬਿਲਕੁਲ ਹੀ ਨਿਕੰਮੀ ਬਹੁਤ ਜ਼ਿਆਦਾ ਠੀਕ ਹੈ ਜੀ ਪਹਿਲੀ ਗੱਲ ਐਸ ਐਚਓ ਨੂੰ ਤਾਂ ਇੱਥੋਂ ਤਾਂ ਬਦਲਿਆ ਜਾਵੇ ਐਸ ਐਚਓ ਇੱਥੋਂ ਦੇ ਉਹਨੂੰ ਬਦਲਤਾ ਜਾਵੇ ਜੋ ਚੰਗੇ ਪ੍ਰਸ਼ਾਸਨ ਆ ਉਹਨੂੰ ਰਹਿਣ ਨਹੀਂ ਦਿੱਤਾ ਜਾਂਦਾ ਇੱਥੇ ਜੋ ਚ ਚਮਚਾਗिरी ਕਰਦੇ ਆ ਮੰਤਰੀ ਦੇ ਮੈਂ ਤਾਂ ਨਾਮ ਲੈ ਲੈਣਾ ਪਰ ਥੋੜੇ ਜਿਹਾ ਉਹਨੂੰ ਫਿਰ ਮੇਰੇ ਮਗਰ ਲਾ ਦਿੰਦੇ ਬੰਦੇ ਪਹਿਲੇ ਮੁਖਤਿਆਰ ਸਿੰਘ ਦਾ ਨਾਮ ਲਿਆ ਤੇ ਮਗਰ ਫਿਰ ਪ੍ਰਸ਼ਾਸਨ ਮੇਰੇ ਮਗਰ ਤੋੜਤਾ ਚੰਗੇ ਬੇਨਤੀ ਆ ਜੀ ਵੇਖੋ ਜਿੱਥੇ ਨਿਹੰਗ ਸਿੰਘ ਫੌਜਾਂ ਬਾਬਾ ਮੇਜਰ ਸਿੰਘ ਸੋਢੀ ਜੀ ਹਰ ਇਨਸਾਨ ਦੇ ਨਾਲ ਹਰ ਤਬਕੇ ਦੇ ਨਾਲ ਆ ਸਾਡਾ ਵੀ ਫਰਜ ਬੰਦਾ ਵਾ ਕਿ ਇਹਨਾਂ ਫੌਜਾਂ ਦੇ ਨਾਲ ਜਿਹੜਾ ਵਾ ਅਸੀਂ ਵੀ ਵੱਧ ਤੋਂ ਵੱਧ ਸਹਿਯੋਗ ਦੇਈਏ ਆ ਕੋਈ ਛੋਟਾ ਉਪਰਾਲਾ ਨਹੀਂ ਆ ਨਸ਼ਾ ਛੁਰਾਉਣ ਵਾਸਤੇ ਜਿਹੜਾ ਜਾਗਰੂਪਾ ਕੈਂਪ ਆ ਸਾਰਾ ਸਾਰਾ ਸਹਿਯੋਗ ਦੇਣਾ ਚਾਹੀਦਾ ਹੈ ਉਹ ਹੀ ਕਰ ਸਕਦਾ ਜਿਹਨੂੰ ਆਪਣੇ ਪੰਜਾਬ ਵਾਸਤੇ ਜਿਹਨੂੰ ਆਪਣੀ ਆਉਣ ਵਾਲੀ ਨੌਜਵਾਨੀ ਤੇ ਆਪਣੀਆਂ نسلਾਂ ਵਾਸਤੇ ਜੇ ਦਰਦਿਆ ਸੋ ਪੂਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਆ ਕਿ ਪਾਈ ਜੀ ਨਿਹੰਗ ਸਿੰਘ ਫੌਜਾਂ ਇਹੋ ਜਿਹੇ ਉਪਰਾਲੇ ਕਰਦੀਆਂ ਨੇ ਤੇ ਸਾਡਾ ਪਹਿਲਾ ਫਰਜ਼ ਬਣਦਾ ਹੈ ਕਿ ਅਸੀਂ ਉੱਥੇ ਵੱਡੀ ਗਿਣਤੀ ਦੇ ਵਿੱਚ ਜਿਹੜਾ ਵਾਸ਼ੂਲੀਅਤ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਓ ਜੋਸਾ ਨਿਆਰਾ